ਮਾਫੀ ਚਾਹੁੰਦਾ ਮੈਂ ਲੇਟ ਹੋਇਆ, ਪਰ ਅੱਜ ਸਵੇਰੇ ਅਜਨਾਲੇ ਤੇ ਸਾਰਾ ਇਲਾਕਾ ਡੁੱਬ ਗਿਆ, ਉੱਥੇ ਜਾਣਾ ਪਿਆ, ਉੱਥੇ ਇੰਤਜ਼ਾਮ ਕਰਨੇ ਪਏ, ਉੱਥੇ ਪਾਣੀ ਦਾ ਇੰਤਜ਼ਾਮ ਬੁਰਾ, ਪੀਣ ਵਾਲੇ ਪਾਣੀ ਦਾ, ਲੰਗਰ ਦਾ, ਕਿਸ਼ਤੀਆਂ ਦਾ, ਬਹੁਤ ਜ਼ਿਆਦਾ ਚੀਜ਼ਾਂ ਦੀ ਲੋੜ ਸੀ। ਉਹ ਸਾਰਾ ਅਸੀਂ ਇੰਤਜ਼ਾਮ ਕਰਕੇ ਮੈਂ ਇਸ ਕਰਕੇ ਲੇਟ ਹੋ ਗਿਆ, ਮਾਫੀ ਚਾਹੁੰਦਾ। ਤੁਸੀਂ ਥੋੜੇ ਦਿਨ ਪਹਿਲੇ ਮੇਰੇ ਕੋਲ ਸੰਗਤ ਆਈ ਸੀ ਕਿ ਬਾਬਾ ਬੁੱਢਾ ਜੀ ਦੇ ਸਥਾਨ ਤੇ ਜਿਹੜਾ ਹਸਪਤਾਲ ਹੈ ਉਹ ਬਿਲਕੁਲ ਹੀ ਖਤਮ ਵਾਂਗੂ ਹੋਇਆ ਪਿਆ ਤੇ ਹੈ ਜੀ ਪਵਿੱਤਰ ਧਰਤੀ ਹੈ। ਸੋ ਮੈਂ ਉਦੋਂ ਹੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਇਮੀਡੀਏਟਲੀ ਚਲਾਵਾਂਗੇ ਤੇ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਹੈ, ਆ ਜਿਹੜਾ ਹਸਪਤਾਲ ਹੈ ਹੁਣ ਸਿੱਧਾ ਗੁਰੂ ਰਾਮਦਾਸ ਯੂਨੀਵਰਸਿਟੀ ਮੈਡੀਕਲ ਯੂਨੀਵਰਸਿਟੀ ਦੇ ਥੱਲੇ ਆ ਗਿਆ। ਡਾਕਟਰ ਏਪੀ ਸਿੰਘ ਇੱਥੇ ਹੋਣੇ ਆ ਮਤਲਬ ਹੁਣ ਆ ਸਾਰਾ ਇਹਨਾਂ ਦੇ ਥੱਲੇ ਆ ਗਿਆ। ਤੇ ਮੈਨੂੰ ਦੱਸ ਰਹੇ ਸੀ ਕਿੰਨੇ ਇੱਕ ਮਹੀਨੇ ਡੇਢ ਮਹੀਨੇ ਚ ਬਣਾ ਦੋਗੇ ਵਧੀਆ ਸਾਰਾ? ਇੱਕ ਮਹੀਨੇ ਦੇ ਅੰਦਰ ਜੋ ਗੁਰੂ ਰਾਮਦਾਸ ਹਸਪੀਟਲ ਸਿਸਟਮ ਹੈ ਉਹ ਸਾਰਾ ਇੱਥੇ ਹੋਊਗਾ। ਤੇ ਆ ਹੁਣ ਮੈਡੀਕਲ ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਗਿਆ। ਸੋ ਆ ਇੱਕ ਪੂਰਾ ਉਹੀ ਹਸਪਤਾਲ ਹੈ, ਉਹ ਇੱਥੇ ਆ ਸਿਸਟਮ ਬਣ ਗਿਆ ਤੇ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੋਊਗੀ। ਮੈਡੀਕਲ ਯੂਨੀਵਰਸਿਟੀ ਦਾ ਇੱਕ ਸੈਂਟਰ ਬਣ ਗਿਆ ਤੇ ਇਹਦੇ ਕਰਕੇ ਆ ਤੁਸੀਂ ਆ ਲਾਹ ਦਿਓ ਚਿੰਤਾ। ਹੁਣ ਇਸ ਇਲਾਕੇ ਨੂੰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਅੱਜ ਹੋ ਗਿਆ, ਚੰਗਾ ਤੁਸੀਂ ਮੈਨੂੰ ਯਾਦ ਕਰਾ ਦਿਆ। ਤੇ ਨਾਲੇ ਮੈਂ ਡਾਕਟਰ ਸਾਹਿਬ ਨੂੰ ਕਿਹਾ ਇੱਕ ਤਰਨਤਾਰਨ ਸਾਹਿਬ ਦੇ ਵਿੱਚ ਵੀ ਜਗ੍ਹਾ ਪਈ ਹੈ, ਉੱਥੇ ਅਸੀਂ ਨਰਸਿੰਗ ਕਾਲਜ ਐਸਜੀਪੀਸੀ ਤਰਫੋਂ ਮੈਨੂੰ ਲੱਗਦਾ ਅਗਲੇ ਦਿਨਾਂ 'ਚ ਮੈਂ ਆ ਕੇ ਉਹਦਾ ਵੀ ਆਪਾਂ ਉਦਘਾਟਨ ਕਰ ਦਾਂਗੇ। ਤੇ ਤੋ ਤਰਨਤਾਰਨ ਸ਼ਹਿਰ ਵਿੱਚ ਕੋਈ ਨਰਸਿੰਗ ਕਾਲਜ ਬਣ ਜਾਣਾ ਤੇ ਮੈਨੂੰ ਲੱਗਦਾ ਆਪਣੇ ਇਲਾਕੇ ਦੀਆਂ ਬੱਚੀਆਂ ਹੁਣ ਇੱਥੇ ਹੀ ਪੜ੍ਹ ਸਕਣਗੀਆਂ। ਮੈਨੂੰ ਲੱਗਦਾ ਅਗਲੇ ਸਮੈਸਟਰ ਤੋਂ ਜਦੋਂ ਸ਼ੁਰੂ ਹੋਊਗਾ ਉਹ ਵੀ ਅਸੀਂ ਅਗਲੇ ਅਗਲੇ ਮੈਂ ਪੰਜ ਸੱਤ ਦਿਨਾਂ ਜਦੋਂ ਆਇਆ ਉਹਦਾ ਵੀ ਕੰਮ ਅਸੀਂ ਮੁਕੰਮਲ ਕਰਕੇ ਉਹਨੂੰ ਵੀ ਸ਼ੁਰੂਆਤ ਕਰ ਦਾਂਗੇ। ਮੈਂ ਮਾਫੀ ਚਾਹਣਾ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਆ, ਖੁੱਲ੍ਹ ਕੇ ਵਿਚਾਰ ਕਰਨੇ ਨਹੀਂ ਕਰ ਨਹੀਂ ਸਕਣਾ, ਪਰ ਮੈਂ ਇੱਕ ਬੇਨਤੀ ਕਰਨਾ ਹੈ, ਜੋ ਹਾਲਾਤ ਪੰਜਾਬ ਦੀ ਬਣੀ ਹੈ, ਜੇ ਤਰਨ ਤਾਰਨ ਵਾਲਿਓ ਤੁਸੀਂ ਪੰਜਾਬ ਨੂੰ ਬਚਾਉਣਾ ਤਾਂ ਤੁਸੀਂ ਬਚਾ ਸਕਦੇ ਹੋ। ਆ ਜਿਹੜਾ ਬਾਈ ਇਲੈਕਸ਼ਨ ਹੈ, ਇਸ ਬਾਈ ਇਲੈਕਸ਼ਨ 'ਚ ਅਕਾਲੀ ਦਲ ਨੂੰ ਤਕੜਾ ਕਰਕੇ ਬੀਬੀ ਜੀ ਨੂੰ ਐਮਐਲਏ ਬਣਾ ਦਿਓ। ਅੱਜ ਸਵੇਰੇ ਅਜਨਾਲੇ ਤੇ ਸਾਰਾ ਇਲਾਕਾ ਡੁੱਬ ਗਿਆ, ਉੱਥੇ ਜਾਣਾ ਪਿਆ, ਉੱਥੇ ਇੰਤਜ਼ਾਮ ਕਰਨੇ ਪਏ, ਉੱਥੇ ਪਾਣੀ ਦਾ ਇੰਤਜ਼ਾਮ ਬੁਰਾ, ਪੀਣ ਵਾਲੇ ਪਾਣੀ ਦਾ, ਲੰਗਰ ਦਾ, ਕਿਸ਼ਤੀਆਂ ਦਾ, ਬਹੁਤ ਜ਼ਿਆਦਾ ਚੀਜ਼ਾਂ ਦੀ ਲੋੜ ਸੀ। ਉਹ ਸਾਰਾ ਅਸੀਂ ਇੰਤਜ਼ਾਮ ਕਰਕੇ ਮੈਂ ਇਸ ਕਰਕੇ ਲੇਟ ਹੋ ਗਿਆ, ਮਾਫੀ ਚਾਹੁੰਦਾ। ਤੁਸੀਂ ਥੋੜੇ ਦਿਨ ਪਹਿਲੇ ਮੇਰੇ ਕੋਲ ਸੰਗਤ ਆਈ ਸੀ ਕਿ ਬਾਬਾ ਬੁੱਢਾ ਜੀ ਦੇ ਸਥਾਨ ਤੇ ਜਿਹੜਾ ਹਸਪਤਾਲ ਹੈ ਉਹ ਬਿਲਕੁਲ ਹੀ ਖਤਮ ਵਾਂਗੂ ਹੋਇਆ ਪਿਆ ਤੇ ਹੈ ਜੀ ਪਵਿੱਤਰ ਧਰਤੀ ਹੈ। ਸੋ ਮੈਂ ਉਦੋਂ ਹੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਇਮੀਡੀਏਟਲੀ ਚਲਾਵਾਂਗੇ, ਤੇ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਆ, ਜਿਹੜਾ ਹਸਪਤਾਲ ਹੈ ਹੁਣ ਸਿੱਧਾ ਗੁਰੂ ਰਾਮਦਾਸ ਯੂਨੀਵਰਸਿਟੀ, ਮੈਡੀਕਲ ਯੂਨੀਵਰਸਿਟੀ ਦੇ ਥੱਲੇ ਆ ਗਿਆ। ਡਾਕਟਰ ਏਪੀ ਸਿੰਘ ਇੱਥੇ ਹੋਣੇ ਆ ਮਤਲਬ। ਹੁਣ ਆ ਸਾਰਾ ਇਹਨਾਂ ਦੇ ਥੱਲੇ ਆ ਗਿਆ ਤੇ ਮੈਨੂੰ ਦੱਸ ਰਹੇ ਸੀ ਕਿੰਨੇ ਇੱਕ ਮਹੀਨੇ ਡੇਢ ਮਹੀਨੇ ਚ ਬਣਾ ਦੋਗੇ ਵਧੀਆ ਸਾਰਾ? ਇੱਕ ਮਹੀਨੇ ਦੇ ਅੰਦਰ ਜੋ ਗੁਰੂ ਰਾਮਦਾਸ ਹਸਪੀਟਲ ਸਿਸਟਮ ਹੈ ਉਹ ਸਾਰਾ ਇੱਥੇ ਹੋਊਗਾ। ਤੇ ਆ ਹੁਣ ਮੈਡੀਕਲ ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਗਿਆ। ਸੋ ਆ ਇੱਕ ਪੂਰਾ ਉਹੀ ਹਸਪਤਾਲ ਹੈ, ਉਹ ਇੱਥੇ ਆ ਸਿਸਟਮ ਬਣ ਗਿਆ ਤੇ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੋਊਗੀ। ਮੈਡੀਕਲ ਯੂਨੀਵਰਸਿਟੀ ਦਾ ਇੱਕ ਸੈਂਟਰ ਬਣ ਗਿਆ ਤੇ ਇਹਦੇ ਕਰਕੇ ਆ ਤੁਸੀਂ ਆ ਲਾਹ ਦਿਓ ਚਿੰਤਾ। ਹੁਣ ਇਸ ਇਲਾਕੇ ਨੂੰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਅੱਜ ਹੋ ਗਿਆ, ਚੰਗਾ ਤੁਸੀਂ ਮੈਨੂੰ ਯਾਦ ਕਰਾ ਦਿਆ। ਤੇ ਨਾਲੇ ਮੈਂ ਡਾਕਟਰ ਸਾਹਿਬ ਨੂੰ ਕਿਹਾ, ਇੱਕ ਤਰਨਤਾਰਨ ਸਾਹਿਬ ਦੇ ਵਿੱਚ ਵੀ ਜਗ੍ਹਾ ਪਈ ਹੈ, ਉੱਥੇ ਅਸੀਂ ਨਰਸਿੰਗ ਕਾਲਜ ਐਸਜੀਪੀਸੀ ਤਰਫੋਂ ਮੈਨੂੰ ਲੱਗਦਾ ਅਗਲੇ ਦਿਨਾਂ 'ਚ ਮੈਂ ਆ ਕੇ ਉਹਦਾ ਵੀ ਆਪਾਂ ਉਦਘਾਟਨ ਕਰ ਦਾਂਗੇ। ਤੇ ਤੋ ਤਰਨਤਾਰਨ ਸ਼ਹਿਰ ਵਿੱਚ ਕੋਈ ਨਰਸਿੰਗ ਕਾਲਜ ਬਣ ਜਾਣਾ ਤੇ ਮੈਨੂੰ ਲੱਗਦਾ ਆਪਣੇ ਇਲਾਕੇ ਦੀਆਂ ਬੱਚੀਆਂ ਹੁਣ ਇੱਥੇ ਹੀ ਪੜ੍ਹ ਸਕਣਗੀਆਂ। ਮੈਨੂੰ ਲੱਗਦਾ ਅਗਲੇ ਸਮੈਸਟਰ ਤੋਂ ਜਦੋਂ ਸ਼ੁਰੂ ਹੋਊਗਾ ਉਹ ਵੀ ਅਸੀਂ ਅਗਲੇ ਅਗਲੇ ਮੈਂ ਪੰਜ ਸੱਤ ਦਿਨਾਂ ਜਦੋਂ ਆਇਆ ਉਹਦਾ ਵੀ ਕੰਮ ਅਸੀਂ ਮੁਕੰਮਲ ਕਰਕੇ ਉਹਨੂੰ ਵੀ ਸ਼ੁਰੂਆਤ ਕਰ ਦਾਂਗੇ। ਮੈਂ ਮਾਫੀ ਚਾਹਣਾ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਆ, ਖੁੱਲ੍ਹ ਕੇ ਵਿਚਾਰ ਕਰਨੇ ਨਹੀਂ ਕਰ ਨਹੀਂ ਸਕਣਾ, ਪਰ ਮੈਂ ਇੱਕ ਬੇਨਤੀ ਕਰਨਾ, ਜੋ ਹਾਲਾਤ ਪੰਜਾਬ ਦੀ ਬਣੀ ਹੈ, ਜੇ ਤਰਨ ਤਾਰਨ ਵਾਲਿਓ ਤੁਸੀਂ ਪੰਜਾਬ ਨੂੰ ਬਚਾਉਣਾ ਤਾਂ ਤੁਸੀਂ ਬਚਾ ਸਕਦੇ ਹੋ। ਆ ਜਿਹੜਾ ਬਾਈ ਇਲੈਕਸ਼ਨ ਹੈ, ਇਸ ਬਾਈ ਇਲੈਕਸ਼ਨ 'ਚ ਅਕਾਲੀ ਦਲ ਨੂੰ ਤਕੜਾ ਕਰਕੇ ਬੀਬੀ ਜੀ ਨੂੰ ਐਮਐਲਏ ਬਣਾ ਦਿਓ।